ਹਰ ਹਰ ਦਾ ਜੇ ਗਿਆਨ ਲੈ ਲਿਆ, ਜਿਹੜੇ ਪਿਛਲੇ ਜਿੰਨੇ ਵੀ ਤੂੰ ਸਮਝਦਾ, ਪਾਪ ਤਾਂ ਇਹਨੇ ਕੋਈ ਕੀਤਾ ਹੀ ਨਹੀਂ ਮੰਨਦਾ, ਪਾਪ ਕਾਹਨੂੰ ਕੀਤਾ ਕੋਈ, ਹੁਕਮ ਦਾ ਵਿਰੋਧ ਕੀਤਾ ਜਿਹੜਾ ਕਰਦਾ ਰਿਹਾ ਉਹੀ ਪਾਪ ਹੋਏ ਨੇ। ਉਹ ਹੁਕਮ ਦਾ ਵਿਰੋਧ ਕਰਦਾ ਰਿਹਾ, ਉਹ ਵੀ ਜਿਹੜੇ ਕੰਮ ਹੋਏ ਨਹੀਂ ਇਹਦੇ, ਜਿਹੜੇ ਨੇ ਸੋਚੇ ਨੇ ਹੋਏ ਨਹੀਂ, ਉਹੀ ਉੱਥੇ ਵਿਰੋਧ ਹੋਇਆ ਹੁਕਮ ਦਾ। ਜਿਹੜੇ ਹੋ ਗਏ ਉੱਥੇ ਤਾਂ ਵਿਰੋਧ ਹੀ ਨਹੀਂ ਹੋਇਆ।
ਜੀ ਨੂੰ ਪਛਤਾਵਾ ਹੋਇਆ।
ਉਹ ਜਿਹੜਾ ਹੁਕਮ ਦਾ ਵਿਰੋਧ ਹੋਇਆ ਤੇਰਾ, ਉਹੀ ਅਸਲ 'ਚ ਪਾਪ ਤੇ ਉਹਨਾਂ ਨੂੰ ਪਰ ਪਾਪ ਇਹ ਮੰਨਦਾ ਨਹੀਂ। ਦੇਖੋ ਉਹਨਾਂ ਨੂੰ ਪਾਪ ਮੰਨਦਾ ਨਹੀਂ, ਜਿਹੜੇ ਪਾਪ ਨੇ ਉਹਨਾਂ ਨੂੰ ਪਾਪ ਨਹੀਂ ਮੰਨਦਾ, ਜਿਹੜੇ ਪਾਪ ਨਹੀਂ ਉਹਨਾਂ ਨੂੰ ਪਾਪ ਮੰਨਦਾ। ਇਸ ਕਰਕੇ ਕਬੀਰ ਇਹ ਕਹਿੰਦਾ ਵੀ ਤੂੰ ਇਹਨਾਂ ਪਾਪਾਂ ਤੇ ਨਾ ਡਰ ਜਿਹੜੇ ਤੇਤੇ ਹੋ ਗਏ, ਤੂੰ ਉਹਨਾਂ ਪਾਪਾਂ ਤੇ ਡਰ ਜਿਹੜੇ ਤੇਤੇ ਹੋਏ ਨਹੀਂ। ਜਿਹੜੇ ਪਾਪ ਤੇਤੇ ਹੋਏ ਨਹੀਂ ਨਾ, ਤੂੰ ਸੋਚਦਾ ਸੀ ਕਰਨ ਨੂੰ, ਉਹ ਚਾਹੇ ਪੁੰਨ ਹੈ ਤੇ ਉਹ ਵੀ ਪਾਪੇ ਤੇ, ਉਹ ਤੇਤੇ ਹੋਏ ਨਹੀਂ।
ਅਚੇਤ ਪਾਪ,
ਜਿਹੜਾ ਆਪਣਾ ਕੀਆ ਹਰ ਕਰੇ ਜੋ ਮੇਰੇ ਚਿੱਤ ਨਾ ਹੋਏ, ਜੋ ਤਾਂ ਚਿੱਤ ਪਿਆ ਸੀ ਹੋਇਆ ਨਹੀਂ ਉਹ ਪਾਪ ਸੀ। ਜੋ ਤੈਂ ਚਿੱਤ ਪਿਆ ਹੋਇਆ ਨਹੀਂ ਉਹ ਪਾਪ ਸੀ, ਉਹ ਅਚੇਤ ਪਾਪ ਸੀ। ਉਹ ਪਾਪ ਤੈਂ ਮੰਨਦਾ ਨਹੀਂ, ਤੂੰ ਉਹਨੂੰ ਪਾਪ ਨਹੀਂ ਮੰਨਦਾ, ਅਸਲ 'ਚ ਉਹ ਪਾਪ ਸੀ।
ਅਚੇਤ ਪਾਪ
ਅਚੇਤ ਪਾਪ ਤੇ ਡਰ ਰਹੇ, ਅਚੇਤ ਪਾਪ ਤੇ ਡਰਿਆ ਕਰ, ਆ ਦੂਏ ਤੇ ਨਾ ਡਰਿਆ ਕਰ। ਜਿਹਨੂੰ ਤੂੰ ਪਾਪ ਮੰਨਦਾ ਹੈ, ਜਿਹਨੂੰ ਤੂੰ ਤੈਨੂੰ ਸਮਝ ਆ ਵੀ ਇਹ ਪਾਪ ਹੈ, ਜਿਹਨੂੰ ਸੰਸਾਰ ਪਾਪ ਮੰਨਦਾ ਉਹ ਅਚੇਤ ਪਾਪ ਨਹੀਂ, ਉਹ ਸਾਡੀ ਚੇਤਨਾ ਵਿੱਚ ਹੈ ਪਾਪ। ਜਿਹੜੇ ਪਾਪ ਨੂੰ ਅਸੀਂ ਪਾਪ ਮੰਨਦੇ ਉਹ ਅਚੇਤ ਪਾਪ ਨਹੀਂ ਹੈ। ਜਿਹੜੇ ਪਾਪ ਨੂੰ ਪਾਪ ਨਹੀਂ ਮੰਨਦੇ ਉਹ ਅਚੇਤ ਪਾਪ ਹੈ। ਕਹਿੰਦੇ ਡਰਨਾ ਚਾਹੀਦਾ ਅਚੇਤ ਪਾਪ ਤੇ। ਜਿਹੜੇ ਪਾਪ ਦੇ ਪ੍ਰਤੀ ਅਸੀਂ ਚੇਤਨਾ ਉਹਤੇ ਡਰਨਾ ਨਹੀਂ ਚਾਹੀਦਾ, ਉਹ ਪਾਪ ਹੁੰਦਾ ਹੀ ਨਹੀਂ, ਉਹ ਤਾਂ ਉਹਨੇ ਕਰਾਇਆ ਤਾਂ ਕੀਤਾ। ਇਹ ਬਹੁਤ ਅਲੱਗ ਕਿਸਮ ਦੀ ਗੱਲ ਹੈ। ਬਹੁਤ ਤਕੜਾ ਉਜਾਰਾ ਹੋਵੇ ਤਾਂ ਇਹ ਗੱਲ ਸਮਝ ਆਵੇ। ਇਹ ਬਹੁਤ ਤਕੜੇ ਉਜਾਰੇ 'ਚ ਗੱਲ ਸਮਝ ਆਊਗੀ, ਹੁਕਮ ਬੁੱਝੇ ਤੇ ਬਾਅਦ ਸਮਝ ਆਊਗੀ। ਇਸ ਕਰਕੇ ਆ ਨਹੀਂ ਉਜਾਰੋ, ਹੋਰ ਕਿਤੇ ਇੰਨਾ ਚਾਨਣਾ ਨਹੀਂ ਹੈ। ਜਿਹੜਾ ਇਹ ਕਹਿ ਦੇਵੇ ਵੀ ਜਿਹੜੇ ਤੇਰੇ ਅਚੇਤ ਪਾਪ ਦੀ ਗੱਲ ਕਿਤੇ ਨਹੀਂ ਦੁਨੀਆ 'ਚ ਹੈ, ਪਾਪ ਪੁੰਨ ਦੀ ਗੱਲ ਹੈ। ਅਚੇਤ ਪਾਪ ਕਾਹਦੇ ਰਹਿ ਗਏ ਵਿਦਵਾਨਾਂ ਤੋਂ? ਵਿਦਵਾਨਾਂ ਦੀ ਬੁੱਧੀ 'ਚ ਅਚੇਤ ਪਾਪ ਹੈ ਨਹੀਂ, ਅਚੇਤ ਪਾਪ ਨਾਂ ਦੀ ਕੋਈ ਚੀਜ਼ ਦਾ ਹੈ ਨਹੀਂ। ਲੇਕਿਨ Gurbani 'ਚ ਅਚੇਤ ਪਾਪ ਦੱਸਿਆ, ਕਦ ਦੱਸਿਆ? ਜਾਂ ਪੂਰਾ ਚਾਨਣ ਹੋਇਆ ਤਾਂ ਅਚੇਤ ਪਾਪ ਤੇ ਉਂਗਲ ਚਲੀ ਗਈ, ਉਹ ਪਿਆ ਪਾਪ ਤਾਂ। ਪਾਪ ਤਾਂ ਉਹ ਹੈ ਜਿਹਨੂੰ ਅਸੀਂ ਪਾਪ ਮੰਨਦੇ ਹੀ ਨਹੀਂ, ਅਸਲ ਪਾਪ ਤਾਂ ਉਹ ਹੈ। ਦੁਨੀਆ 'ਚ ਪਾਪ ਕੁਛ ਹੋਰ ਨੇ, Gurmat ਦੇ ਪਾਪ ਕੁਛ ਹੋਰ ਨੇ। ਜਿਹੜੇ ਅਸਲੀ ਪਾਪ ਨੇ ਉਹ ਤਾਂ ਵਿਦਵਾਨਾਂ ਦੁਨੀਆ ਨੂੰ ਦੀਂਦਾ ਹੀ ਨਹੀਂ। ਜਿਹੜਾ ਪਾਪ ਹੈ ਉਹ ਦੀਂਦਾ ਨਹੀਂ ਇਹਨਾਂ ਨੂੰ, ਜੋ ਦੀਂਦਾ ਝੂਠ ਹੈ। ਸੰਸਾਰ ਨੂੰ ਜੋ ਦੀਂਦਾ ਉਹ ਝੂਠ ਹੈ।
ਜੋ ਸੱਚ ਹੈ ਉਹ ਦੀਂਦਾ ਨਹੀਂ। ਐਵੇਂ ਹੀ ਜਿਹੜਾ ਪਾਪ ਅਸਲੀ ਹੈ ਉਹ ਦੀਂਦਾ ਨਹੀਂ, ਜਿਹੜਾ ਪਾਪ ਨਕਲੀ ਹੈ ਉਹ ਦੀਂਦਾ। ਜੋ ਦੀਂਦਾ ਉਹ ਝੂਠ ਹੈ, ਜੋ ਨਹੀਂ ਦੀਂਦਾ ਉਹ ਸੱਚ ਹੈ। ਅਚੇਤ ਪਾਪ ਪਾਪ ਹੈ, ਲੇਕਿਨ ਉਹ ਸੰਸਾਰ ਉਹਨੂੰ ਪਾਪ ਨਹੀਂ ਮੰਨਦਾ। ਸੰਸਾਰ ਦੀ ਨਿਗਾਹ ਤੋਂ ਪਾਪ ਹੀ ਨਹੀਂ ਹੈ। ਜਿਹੜਾ ਪਾਪ ਸੰਸਾਰ ਮੰਨਦਾ ਉਹ ਪਾਪ ਹੈ ਨਹੀਂ। ਇੱਥੋਂ ਮਤਭੇਦ ਹੈ Gurbani ਦਾ ਸੰਸਾਰ ਨਾਲ। ਇੱਥੇ ਆ ਕੇ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਦਾ ਔਰ ਸੰਸਾਰੀਆਂ ਦਾ, ਸਿੱਖਾਂ ਦਾ ਦੁਨੀਆ ਦੀਆਂ ਹੋਰ ਮੱਤਾਂ ਦਾ, ਸਿੱਖ ਮੱਤ ਦਾ ਦੁਨੀਆ ਦੀਆਂ ਹੋਰ ਮੱਤਾਂ ਦਾ ਇੱਥੇ ਆ ਕੇ ਬਿਲਕੁਲ ਜੋੜ ਨਹੀਂ ਹੈ। ਸਿੱਖ ਮੱਤ ਨਿਆਰੀ ਮੱਤ ਹੈ, Khalsa ਨਿਆਰੀ ਦੀ ਮੱਤ ਨਿਆਰੀ ਹੈ, ਤੇ Khalsa ਨਿਆਰਾ ਹੈ, ਪੱਗ ਬੰਨ੍ਹ ਕੇ ਨਿਆਰਾ, ਦਸਤਾਰ ਸਜਾ ਕੇ ਨਿਆਰਾ, ਵਿਚਾਰਧਾਰਾ ਨਿਆਰੀ ਹੈ ਖਾਲਸੇ ਦੀ, ਵਿਚਾਰਧਾਰਾ ਦਾ ਪਤਾ ਨਹੀਂ। ਤੇ ਅਗਲਿਆਂ ਨੇ ਤਾਂ ਲਾਦੇਨ ਮੰਨ ਲਿਆ ਇਹਨਾਂ ਨੂੰ, ਨਿਆਰੇ ਕਿੱਥੇ ਰਹਿ ਗਏ ਤੁਸੀਂ? ਜੇ ਤੁਸੀਂ ਮਹਿਜ਼ ਦਾੜੀ ਕੇਸਾਂ ਨਾਲ ਜਾਂ ਸਾਫੇ ਨਾਲ ਨਿਆਰਾ ਬਣਦੇ, ਫਿਰ ਲਾਦੇਨ ਹੋ ਤੁਸੀਂ। ਉਹਨਾਂ ਠੀਕ ਮੰਨਿਆ ਤੁਹਾਨੂੰ ਲਾਦੇਨ। ਉਹਨਾਂ ਨੇ ਇਸ ਕਰਕੇ ਨਹੀਂ ਲਾਦੇਨ ਸ਼ਾਇਦ ਮੰਨਿਆ, ਉਹਨਾਂ ਨੂੰ ਪਤਾ ਹੈ, ਉਹ ਜਾਣ ਕੇ ਕਹਿੰਦੇ ਨੇ ਜੋ ਤੁਸੀਂ ਮੰਨੀ ਫਿਰਦੇ ਹੋ ਨਿਆਰਾਪਣ, ਨਿਆਰਾਪਣ ਨਹੀਂ, ਉਹ ਲਾਦੇਨ ਬਣਾਉਂਦਾ ਤੁਹਾਨੂੰ। ਜੋ ਤੁਸੀਂ ਮੰਨੀ ਫਿਰਦੇ ਹੋ ਜਿਹੜਾ ਬੇਸ ਲਾਦੇਨ ਮਤਲਬ ਹੈ ਨਿਆਰੇਪਣ ਦਾ, ਉਹ ਤਾਂ ਲਾਦੇਨ ਵੀ ਤੁਹਾਡੇ ਵਰਗਾ। ਉਹਨਾਂ ਨੇ ਇਹਨਾਂ ਨੂੰ ਜਗਾਇਆ ਵੀ ਤੁਸੀਂ ਨਿਆਰਾਪਣ ਆਪਣਾ ਲੱਭੋ ਕੀ ਹੈ, ਤੁਹਾਡਾ ਨਿਆਰਾਪਣ ਕੀ ਹੈ ਉਹ ਲੱਭ ਲਓ, ਨਹੀਂ ਨਿਆਰੇ ਨਹੀਂ ਹੈਗੇ ਤੁਸੀਂ। ਉਹ ਤਾਂ ਲਾਦੇਨ ਵੀ ਇਹੋ ਜਿਹਾ ਤੁਹਾਡੇ ਵਰਗਾ ਹੀ ਹੈ, ਮੁਸਲਮਾਨ ਤੁਹਾਡੇ ਵਰਗਾ ਹੀ ਨੇ। ਬਾਹਰਲੀ ਡਰੈਸ ਨਾਲ ਤਾਂ ਕੋਈ ਉਹ ਪਾ ਲਓ, ਵਿਚਾਰਧਾਰਾ ਨਹੀਂ ਬਦਲਣੀ ਕਿਸੇ ਨੇ। Sikhi ਇੱਕ ਵਿਚਾਰਧਾਰਾ ਹੈ, Sikhi ਬਾਹਰਲੀ ਵੇਸ਼ਭੂਸ਼ਾ ਨਹੀਂ ਹੈ, Sikhi ਕੋਈ ਭੇਖ ਨਹੀਂ ਹੈ। ਭੇਖ ਤਾਂ Sikhi ਖਿਲਾਫ ਹੈ। ਜਿਹੜੇ ਮੂਰਖੰਦ ਕੋਲ ਨੇ, ਬਦਦਮਾਗ ਨੇ, ਉਹ ਤਾਂ ਸਿੱਖ ਬਣੇ ਬੈਠੇ ਨੇ, Sikhi ਦਾ ਪ੍ਰਚਾਰ ਕਰਦੇ ਨੇ। ਉਹਨਾਂ ਨੂੰ ਕੀ ਪਤਾ ਹੈ ਚੇਤ ਪਾਪ ਕੀ ਹੁੰਦਾ। ਜੇ ਚੇਤ ਪਾਪ ਉਹ ਕਹਿੰਦੇ ਇਹ ਨਾ ਤੁਸੀਂ ਤਾਂ ਬਾਹਮਣ ਵਾਲੀਆਂ ਗੱਲਾਂ ਗੱਲਾਂ ਹੀ ਨਾ ਕਰੋ, ਜਿਹੜੇ ਜ਼ਿਆਦਾ ਅਮੀਰ ਨੇ ਉਹਨਾਂ ਨੂੰ ਜੇ ਜੇ ਕਹਿ ਦਈਏ ਚੇਤਨ ਜੜ ਕੀ ਆ, ਉਹ ਕਹਿੰਦੇ ਇਹ ਤਾਂ ਪੰਡਤ ਦੀਆਂ ਗੱਲਾਂ ਨੇ, ਇੱਥੋਂ ਤਾਂ ਧਰਮ ਹੀ ਸ਼ੁਰੂ ਹੁੰਦਾ। ਉਹ ਧਰਮ ਦੀ ਪੜ੍ਹਾਈ ਉਹ ਨਹੀਂ ਉਹਨਾਂ ਕੋਲ, ਦੁਕਾਨਦਾਰ ਨੇ। ਧਰਮ ਦਾ ਗਿਆਨ ਹੈ ਕੋਈ ਨਹੀਂ ਉਹਨਾਂ ਕੋਲ, ਧਰਮ ਦਾ ਪਤਾ ਹੀ ਕੋਈ ਨਹੀਂ ਉਹਨਾਂ ਨੂੰ।